ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਆ ਕਾਲੇਕੇ। 2-2.5 ਕਿਲੋਮੀਟਰ ਤੇ ਪਹਿਲਾ ਪਿੰਡ ਕਾਲੇਕੇ ਆ ਜਾਂਦਾ। ਇੱਕ ਸਾਈਡ ਨੱਥੋਕੇ, ਉੱਗੋਕੇ ਆ, ਇੱਕ ਸਾਈਡ ਚੜੈਕ, ਇਹ ਆਂਢ ਗੁਆਂਢ ਦੇ ਪਿੰਡ ਹੈ। ਕਾਲੇਕੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਜੇ ਕਿਸੇ ਭੈਣ ਭਰਾ ਨੇ ਤਾਜੀ ਸੂਈ ਸਵਾਈ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ, ਕਿਉਂਕਿ ਕ੍ਰੋਸ ਅੰਗ ਹੈ, ਗਰਮੀ ਆ ਗਈ, ਮੱਝਾਂ ਵਰਗਾ ਦੁੱਧ ਆਊ। ਇਨਫੋਰਮੇਸ਼ਨ ਲੈ ਦਿੰਨਾ। ਤੋਰੇ ਤੂਰੇ ਦੀ ਬਾਈ ਦੱਸਦਾ ਵਹਿੜ ਜਮਾਂ ਓਕੇ ਆ, ਘੋੜੀ ਵਰਗੀ ਵਹਿੜ ਆ। ਜਦੋਂ ਬਾਈ ਕਹਿੰਦਾ ਤੁਰੂ ਆਪ ਹੀ ਦੱਸੂ। ਬਾਕੀ ਲੇਵਾ ਪੂਰਾ ਸੋਹਣਾ, ਮੋਟਾ ਮੋਟਾ ਥਣ ਆ, ਨਿੱਕਾ ਜਿਹਾ ਮੁੱਲ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਜੀ।
ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਜੀ। ਮੋਬਾਈਲ ਨੰਬਰ ਜੀ 9914565058 ਜੀ, 9914565058 ਜੀ।
ਤੋਰਾ ਤੂਰਾ ਕਿਵੇਂ ਪਹਿਲਾਂ ਤੋਰੇ ਤੇ?
ਤੋਰਾ ਤਾਰਾ ਵੀਰੇ ਯਾਰ ਜੋ ਖੋਲੇਗਾ ਘੋੜੀ ਵਰਗੀ ਜਾਊ, ਐ ਨਹੀਂ ਜਿਵੇਂ ਡਿੱਗਦੀਆਂ ਜਾਂਦੀਆਂ ਨੇ, ਉਹ ਕੰਮ ਨਹੀਂ ਆਪਣਾ।
ਖਿੱਚ ਕੇ ਤਾਂ ਨਹੀਂ ਤੋਰਨੀ ਪੈਂਦੀ
ਨਾ ਨਾ, ਜਮਾਂ ਹੀ ਨਹੀਂ ਵੀਰੇ, ਚੋਟੀ ਦੀ ਵਹਿੜ ਹੈ, ਯਾਨੀ ਤੀਜਾ ਸੂਆ ਜਾਂਦੀ, ਹੋਰ ਕੋਲ ਅਗਲੇ ਨੇ ਦੂਜਾ ਸੂਆ।
ਆ। ਪਰ ਮਾੜੀ ਗੱਲ ਆ, ਕਈ ਲੋਕੀ ਸੂਏ ਪਿੱਛੇ ਝੂਠ ਝੂਠ ਮਾਰੀ ਜਾਂਦੇ ਆ।
ਆਪਾਂ ਕਹਿੰਦੇ ਨਹੀਂ ਕਿਉਂਕਿ ਹਾਂ ਵਧੀਆ ਬੰਦੇ ਤੋਂ ਆਈ ਆ ਉਹ, ਜਿਨ੍ਹਾਂ ਤੋਂ ਆਪਾਂ ਲਈ ਆ ਉਹ ਕਹਿੰਦੇ ਵੀ 16-17 ਕਿਲੋ ਦੁੱਧ ਇਹਦਾ ਅਸੀਂ ਚੋਇਆ, ਪਿਓਰ ਤੀਜਾ ਸੂਆ।
ਹੂੰ
ਨਹੀਂ ਆਪਾਂ ਦੂਜਾ ਵੀ ਕਹਿ ਸਕਦੇ ਹਾਂ, ਲੋਕ ਹਰੇਕ ਕਹੀ ਦਿੰਦੇ ਆ, ਪਰ ਨਹੀਂ, ਜਿਹੜਾ ਸੂਆ ਆਪਾਂ ਨੂੰ ਅਗਲੇ ਨੇ ਦੱਸਿਆ ਕਿਉਂਕਿ ਵਧੀਆ ਬੰਦਿਆਂ ਤੋਂ ਆਈ ਹੈ। 16-17 ਉਹਨਾਂ ਨੇ ਦੁੱਧ ਕਿਹਾ ਤੇ ਗਾਂਹ ਅਗਲਾ ਸੇਵਾ ਵਾਲਾ 16-17 ਚੋਲੇ ਜਾਂ 20 ਚੋਲੇ, ਉਹ ਅਗਲੇ ਨੇ ਆਪਦੀ ਬਾਈ ਸੇਵਾ ਨਾਲ ਚੋਣਾ, ਕਿਉਂਕਿ ਬੰਦੇ ਵਧੀਆ ਤੋਂ ਆਈ, ਦੁੱਧ ਚੋਇਆ ਵੀ ਹੋਊ ਬਾਈ, ਤੈਨੂੰ ਆਪ ਹੀ ਦੱਸਦੀ ਲੇਵੇ ਵਾਲੀ ਆ।
ਹੂੰ
ਤੇ ਚਵਾਈ ਚਵੂਈ ਦੀ ਇੱਕ ਨੰਬਰ ਹੈ। ਲੈ ਆਪਾਂ ਧਾਰਾਂ ਵੀ ਮਾਰ ਦਿੰਦੇ ਆ।
ਮਾਰ ਦੇ।
ਲੈ ਖੱਟਾ ਪਿਆ ਬੌਲਾ ਜਮਾਂ,
ਆ ਦੋਸਤੋ, ਚਵਾਈ ਵੇਖ ਲਓ।
ਲੈ ਪੋਟੀ ਚਵਾਈ ਆ ਪੂਰੀ।
ਆ ਮੂਹਰਲੇ ਥਣਾਂ ਦੀ ਚਵਾਈ ਵੇਖ ਲਓ।
ਲੈ ਐ ਗਲੀਆਂ ਕਰਨ ਵਾਲੀ ਚਵਾਈ ਆ ਥੱਲੇ, ਕਿੰਨੀ ਚੰਗੀ ਮੈਂ ਕੱਢੂ ਯਾਰ ਵੇਲਾ ਪੂਰੀ ਚੰਗੀ ਦਾ ਸੀਲ ਸਲਾਗਾ, ਭਾ ਬਿਨਾਂ ਨਿਆਣੇ ਤੋਂ ਬਹਿ ਜਾ ਵੀਰੇ।
ਕੱਢੂ ਬਾਲਟੀ ਦੇ ਥੱਲੇ ਚ ਮੋਰੀਆਂ।
ਬਾਕੀ ਗਰਮੀਆਂ ਦਾ ਤੋਹਫਾ, ਗਰਮੀਆਂ ਦਾ ਤੋਹਫਾ, ਕਿਉਂਕਿ ਗਰਮੀ ਨਹੀਂ ਮਨਾਉਣੀ ਇਹਨੇ, ਦੁੱਧ ਮੱਝਾਂ ਵਰਗਾ ਹੋਊਗਾ, ਕਿਉਂਕਿ ਤਾਂ ਗਰਮੀ ਗੁਰਮੀ ਮੰਨਦੀ ਨਹੀਂ ਕਹਿੰਦੇ ਆ।
ਜੇਰ ਜੂਰ ਪੈ ਗਈ, ਤੋਹਫਾ ਗਰਮੀਆਂ ਦਾ। ਠੀਕ ਹੈ।
ਹੁਣ ਵੀ ਵੇਖ ਲੈ ਪੱਖੇ ਤੋਂ ਬਿਨਾਂ ਖੜੀ ਆ ਤਾਂ ਬਾਹਰ ਆ ਜਾਵਾਂ।
ਹਾਂ, ਹੁਣ ਤਾਂ ਗਰਮੀ ਫੁੱਲ ਹੀ ਹੋਈ ਫਿਰਦੀ ਆ।
ਹਾਂ ਅੰਦਰ ਵੇਲਾ ਚੱਲੀ ਜਾਂਦਾ ਨਾਲੇ ਬਿਨਾਂ ਪੱਖੇ ਤੋਂ।
ਜੇਰ ਪੈ ਗਈ ਦੋਸਤੋ, ਜੇਰ ਪੈ ਗਈ ਆ ਬਾਈ।
ਹਾਂ ਜੇਰ ਜੂਰ ਆਵੇ ਪਈ, ਰਾਤ ਦੀ ਸੂਈ ਆ ਪਿਓਰ, ਉਹ ਵੇਖ ਲੈ ਜੇਰ ਪਈ।
ਦੁਬਾਰਾ ਵਿਖਾ ਦਿਆਂਗੇ। 16-17 ਕਿਲੋ ਦੁੱਧ ਬਾਈ ਦੱਸਦਾ ਜਿਹਤੋਂ ਲਈ ਆ, ਉਹ ਕਹਿੰਦੇ ਦੂਜੇ ਸੂਏ ਦੇ ਥੱਲੋਂ ਅਸੀਂ ਚੋਇਆ। ਬੰਦੇ ਬਾਈ ਕਹਿੰਦਾ ਚੰਗੇ ਸੀ ਜਿਹਤੋਂ ਲਈ ਆਪਾਂ। ਕਹਿਣ ਨੂੰ ਬਾਈ ਕਹਿੰਦਾ ਆਪਾਂ ਵੀ ਦੂਜਾ ਸੂਆ ਕਹਿ ਦਈਏ, ਪਰ ਕੀ ਲੋੜ ਆ, ਮੈਂ ਤਾਂ ਅੱਗੇ ਵੀ ਆਮ ਹੀ ਹਰੇਕ ਵੀਡੀਓ 'ਚ ਕਹਿੰਦਾ ਨਾ ਭਰਾਵੋ।
ਨਾਲੇ ਇੱਕ ਸੂਏ ਨਾਲ ਕਿਹੜਾ ਵੀਰੇ ਬੁੱਢੀ ਹੋਣ ਲੱਗੀ ਹਨਾ, ਤੇ ਜਾਂ ਇੱਕ ਸੂਆ ਘੱਟ ਦੱਸ ਦੇਣਾ ਕਿਹੜਾ ਖੀਰੀ ਬਣ ਜਾਊ।
ਹਾਂ, ਆ ਫੇਰ ਕਿਹੜਾ ਖੀਰੀ ਬਣ ਜਾਊਗੀ, ਉਹਨੂੰ ਖੀਰੀ ਕਹਿ ਦਿਆਂਗੇ, ਖੀਰੀ ਕਿਹੜਾ ਬਾਨਾ ਨੇ।
ਬਾਕੀ ਤੋਰਾ ਤਾਰਾ ਤੂੰ ਵੇਖੀ ਜਾਂਦਾ ਸੀਲ ਸਲਾਗਾ।
ਹਾਂ, ਤੋਰਾ ਪੂਰਾ ਚੰਗਾ, ਵੈੜ ਚੰਗੀ ਐ। ਤੀਜਾ ਸੂਆ, ਹੁਣ ਤੀਜੇ ਸੂਏ ਕਿਹੜੇ ਬੁੱਢੀ ਹੋ ਗਈ, ਦੋ ਸੂਏ ਪਹਿਲਾਂ ਸੂਈ ਆ, ਤੀਜੇ ਸੂਏ ਹੁਣ ਸੂਣਾ ਨੇ।
ਤੇ ਗਾਵਾਂ ਤਾਂ ਕ੍ਰੋਸ ਜੀਆਂ 8-8, 10-10 ਸੂਏ ਸੂ ਪੈਂਦੀਆਂ।
ਮੱਝਾਂ ਵਰਗੀ ਆ ਵੀਰੇ ਦਾ ਲੈ ਜਿਵੇਂ ਮਰਜ਼ੀ ਪਲੋਸੀ ਜਾ, ਨਿਆਣਾ ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਇੰਨੀ ਸਰੀਰ ਸਲੱਗ ਨਹੀਂ ਮਿਲਦਾ ਪਸ਼ੂ ਦਾ।
ਤੇ ਬਾਕੀ ਅੱਗੇ ਉਹ ਉਦੋਂ ਵੀ ਵੱਧ ਸੂ ਪੈਂਦੀਆਂ।
ਥਣ ਥੁਣ ਵਿਖਾ ਦੇ, ਲੇਵਾ ਲੂਆ ਫਿਟਿੰਗ ਵਾਲਾ, ਭਲਾ 10 ਸੂਏ ਚੋਲਿਓ, ਐ ਨਹੀਂ ਗੱਲ ਵੀ ਲੇਵਾ ਖਰਾਬ ਹੋ ਜੂ ਇਹਦਾ।
ਫਿਟਿੰਗ ਵਾਲਾ ਹਵਾਨਾ।
ਫਿਟਿੰਗ ਵਾਲਾ ਜਮਾਂ।
ਸਹੀ ਆ।
ਥਣ ਵਿਖਾ ਦੇ ਕਿੰਨਾ ਚੰਗਾ, ਚਵਾਈ ਚੂਈ ਪੂਰੀ ਮੋਟੀ ਲੱਗੀ ਆ ਵੀਰੇ।
ਪੂਰੀ ਮੋਟੀ ਚਵਾਈ।
ਹਾਂ,
ਸੁਣੂ ਗੁਆਂਢੀਆਂ ਦੇ ਘਰੇ ਖੜਕਾ ਚਵਾਈ ਦਾ।
ਮੈਂ ਨਾ ਸੁਣੂਗਾ ਯਾਰ, ਧਾਰ ਇੱਥੋਂ ਮਾਰ ਉੱਥੇ ਜਾਊਗੀ, ਧਾਰ ਵੀ 10 ਫੁੱਟ ਤੇ ਭਲਾ ਮਾਰ ਲਾ, ਇੰਨੀ ਚੰਗੀ ਚਵਾਈ ਲੱਗੀ ਆ।
ਚਵਾਈ ਪੂਰੀ ਚੰਗੀ ਆ। ਬਾਈ ਕਹਿੰਦਾ 16-17 ਕਿਲੋ ਦੁੱਧ ਦਿੱਤਾ ਦੂਜੇ ਸੂਏ, 16-17 ਮੰਨ ਕੇ ਸੌਦਾ ਕਰ ਲਿਓ। ਬਾਕੀ ਅੱਗੇ ਤੁਹਾਡੀ ਬਾਈ ਕਹਿੰਦਾ ਸੇਵਾ, ਜੇ ਉਹ ਵੱਧ ਸੇਵਾ ਕਰ ਲੂ ਬਾਈ ਕਹਿੰਦਾ ਹੋ ਸਕਦਾ 20 ਪਿਆ ਜੇ, ਨਹੀਂ 16-17 ਤਾਂ ਬਾਈ ਕਹਿੰਦਾ ਕਿਤੇ ਗਿਆ ਹੀ ਨਹੀਂ। ਹੈ ਕ੍ਰੋਸ ਅੰਗ ਆ, ਬੂਥੀ ਬਾਤੀ ਸੋਹਣੀ ਆ।
ਬਾਕੀ ਦੁੱਧ ਵੀਰੇ ਮੱਝ ਵਰਗਾ ਹੋਊਗਾ।
ਹਾਂ, ਇਹ ਵੀ ਗੱਲ ਹੈਗੀ ਆ। ਆ ਜੇਰ ਵੇਖ ਲਓ, ਰਾਤ ਦੀ ਸੂਈ ਆ, ਜੇਰ ਪੈ ਗਈ ਆ।
ਐ ਗਾਰੰਟੀ ਆ ਯਾਰ, ਲੜ ਵੀ ਸੱਟ ਜੇ ਅਗਲੇ ਦੇ ਘਰੇ। ਆ ਬੱਠਲ ਜੇਰ ਦਾ ਐ ਸਾਰੀ ਦੀ ਸਾਰੀ ਫਿੱਟੀ ਐ ਨੇ, ਕੋਈ ਉਹੋ ਜਿਹਾ ਧੜਕੂ ਵਾਲੀ ਗੱਲ ਨਹੀਂ ਵੀ ਜੇਰ ਹੋਊਗੀ।
ਠੀਕ ਹੈ। ਜਾਇਜ਼ ਆ ਮੁੱਲ।
ਯਾਰ ਮੁੱਲ ਕਰਾਉਣ ਦਾ ਵੀਰੇ ਹੋਰ ਕੋਲ ਦੇ ਅਗਲੇ ਨੇ 60 ਮੰਗ ਕੇ ਬਹਿ ਜਾਣੇ, ਆਪਾਂ ਮੁੱਲ ਜਾਇਜ਼ ਕਰਾਂਗੇ। ਮੇਰਾ ਵੀਰ ਬਾਹਲੀ ਭੰਨ ਤੋੜ ਨਾ ਮੇਰੇ ਨਾਲ ਕਰੇ, ਬਸ ਮਾਨ ਤਾਨ ਜਿਹਾ ਹੀ ਹੋਊ ਉਹਦਾ। ਮੁੱਲ ਆਪਾਂ 48,000, 48 ਦੇ ਦੂਗੇ ਆਪਾਂ,
48 ਦੀ। ਠੀਕ ਹੈ। ਨਹੀਂ, ਜੈ ਜੈ ਜੈ।
ਜਾਇਜ਼ ਆ ਨਾ? ਹੁਣ ਤੂੰ ਆਪ ਹੀ ਬਣਾਉਣਾ ਫੰਡਰ, ਮਈਆਂ ਵੀ 70 70 ਨੂੰ ਵਿਕੀ ਜਾਂਦੀਆਂ, ਨਾਲੇ ਦਿੰਦੀਆਂ ਕੁਛ ਨਹੀਂ, ਥੱਲੇ ਵੀ ਨਹੀਂ ਕੁਛ ਹੁੰਦਾ, ਲਾਪੂ ਵਾਲੇ ਲੈ ਜਾਂਦੇ।
ਹਾਂ ਹਾਂ, ਇਹ ਤਾਂ ਗੱਲ ਹੈਗੀ।
ਤੇ ਇਹ ਵੇਖ ਲੈ ਵੀ ਦੁੱਧ ਵੀ ਦੇਣਾ ਤੇ ਭਾਅ ਕੀ ਇਹਦਾ, ਆਪਾਂ ਵੇਚਣ ਵਾਲਾ ਕੰਮ ਹੀ ਕੀਤਾ।
ਹਾਂ, ਸਹੀ ਹੈ।
ਚਵਾਈ ਚੂਈ ਦੀ ਇੱਕ ਨੰਬਰ ਆ, ਜੇਰ ਦੀ ਓਕੇ ਆ, ਜਿਹੜਾ ਵੀਰ ਭਰਾ ਮਰਜ਼ੀ ਲੈ ਜੇ।
ਠੀਕ ਹੈ। ਮੁੱਲ ਕਰਨ ਨੂੰ ਬਾਈ ਕਹਿੰਦਾ 55-60 ਜਿੰਨਾ ਮਰਜ਼ੀ ਕਰਾ ਲਓ, ਦੇ ਦੇਣੀ ਆਪਾਂ 40 ਤੇ 8, 48,000 ਦੀ।
ਬਾਅਦ ਚੋਂ ਮਾਨ ਤਾਨ ਜੇ ਕਰਾਂਗੇ ਆਪਾਂ, ਐ ਨਾ ਵੀ ਮੇਰਾ ਭਰਾ ਵੀ ਬਾਹਲਾ ਆਪਣੇ ਨਾਲ ਕਸਾਈਆਂ ਜਿਹੀਆਂ ਚ ਪਵੇ, ਫੇਰ ਮੁੱਲ 60,000 ਹੀ ਆ ਜੇ ਕਿਸੇ ਨੇ ਕਸਾਈ ਕਰਨੀ ਆ।
ਠੀਕ ਹੈ, ਸਹੀ ਹੈ।
ਹਾਂ
ਯਾਨੀ ਕਿ ਥੋੜਾ ਘਣਾ ਆਪਦੀ ਮਰਜ਼ੀ ਨਾਲ ਕਰਦੇ।
ਹਾਂ, ਮਰਜ਼ੀ ਨਾਲ ਬਸ ਕਰ ਦਿਆਂਗੇ ਮਾਨ ਤਾਨ ਬਸ।
ਸਹੀ ਹੈ, ਜਮਾ ਜਾਇਜ਼ ਮੁੱਲ ਆ।
ਹਾਂ,
ਬਾਈ ਕਹਿੰਦਾ ਜੇ ਕਿਸੇ ਨੇ ਭਗਾਈ ਕਰਨੀ ਆ ਬਾਹਲੀ ਕਿ 20,000 ਲੈ ਲਾ, 25,000 ਲੈ ਲਾ, ਫੇਰ ਤਾਂ ਬਾਈ ਕਹਿੰਦਾ 60,000 ਮੁੱਲ ਕਰਦੇ।
ਕਿਉਂਕਿ ਐ ਨਾ ਫੋਨ ਜੇ ਵੀਰੇ ਆਉਂਦੇ ਰਹਿੰਦੇ, ਆਪਾਂ ਨੂੰ ਜਾਇਜ਼ ਜਿਹਾ ਮੁੱਲ ਲਾਉਣਾ, ਆਪਾਂ ਉਸ ਹਿਸਾਬ ਨਾਲ ਮੁੱਲ ਜਾਂ ਜਾਇਜ਼ ਜਿਹਾ ਰੱਖ ਕੇ ਆਪਦਾ ਨਫਾ ਆਪਾਂ ਉਸ ਹਿਸਾਬ ਨਾਲ ਦੇਣੀ ਆ ਭੈਣ ਭਰਾਵਾਂ ਨੂੰ ਜਿਹਨਾਂ ਦੇ ਫੋਨ ਫਾਨ ਆਉਂਦੇ।
ਹਾਂ, ਸਹੀ ਹੈ।
ਹਾਂ।
ਦੋਸਤੋ, ਜਮਾ ਜਾਇਜ਼ ਜਿਹਾ ਮੁੱਲ 48 ਦੀ ਦੇ ਦੇਣੀ ਹੈ। ਤਾਜੀ ਸੂਈ ਹੈ, ਕਿਹੜਾ ਤੋਕੜ ਆ, ਵਿੱਚੋਂ ਮਾਨ ਤਾਨ ਵੀ ਹੋ ਜੂ। ਬੱਚਾ ਤਾਂ ਮਗਰ ਬਹੁਤ ਚੰਗਾ ਸੀ, ਪਰ ਹੈਗਾ ਬੱਚਾ ਰਾਜਾ ਮਗਰ।
ਹੂੰ।
ਚਲੋ ਕੋਈ ਗੱਲ ਨਹੀਂ, ਜਾਇਜ਼ ਹੀ ਮੁੱਲ ਆ, ਮਾਨ ਤਾਨ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।